ਸੋ ਆਪਣੇ ਸਾਰੇ ਭਰਾਵਾਂ ਨੂੰ, ਫੇਸਬੁੱਕ ਫਰੈਂਡ ਨੂੰ, YouTube ਮੈਂਬਰਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਇਹ ਟੈਂਪੂ ਲਿਆਂਦਾ ਸਵਾਰੀਆਂ ਦੀ, ਕਈ ਵਾਰ ਕੋਈ ਮਤਲਬ ਜਿਵੇਂ ਸੇਵਾ ਹੁੰਦੀ ਹੈ, ਕਿਤੇ ਧਾਰਮਿਕ ਸਥਾਨ ਤੇ ਜਾਣਾ, ਇਹ ਫ੍ਰੀ ਸੇਵਾ ਕਰਨੀ ਆਪਾਂ। ਕਿਉਂਕਿ ਦੱਸਿਓ ਸਾਰੇ ਵੀਰ ਕਮੈਂਟ ਕਰਕੇ ਕਿ ਵਧੀਆ ਇਹ ਟੈਂਪੂ ਆਪਣਾ, ਕਿਉਂਕਿ ਇਹ ਗਰੀਬਾਂ ਦੇ ਲਈ, ਕਈ ਵਾਰ ਜਿਹੜੇ ਮਤਲਬ ਲਿੰਕ ਰੋਡ ਤੋਂ ਪਾਸੇ ਰਹਿ ਜਾਂਦੇ ਪਿੰਡ, ਉਹਨਾਂ ਦੇ ਲਈ, ਕਈ ਵਾਰ ਕਿਸੇ ਧਾਰਮਿਕ ਜਗ੍ਹਾ ਤੇ ਜਿਵੇਂ ਕੋਈ ਮੇਨ ਪ੍ਰੋਗਰਾਮ, ਉੱਥੇ ਸੰਗਤਾਂ ਲਿਆਉਣ ਦੇ ਲਈ ਇਹ ਆਪਾਂ ਲਿਆਂਦਾ ਹੈ। ਤੇ ਸਾਰੇ ਭਰਾ ਆਪਣਾ YouTube tab ਜਿਹੜਾ ਚੈਨਲ ਹੈ Bhunder wale, ਉਹ ਸਬਸਕ੍ਰਾਈਬ ਕਰੋ ਅਤੇ ਕਥਾਵਾਚਕ ਗੁਰਸੇਵਕ ਸਿੰਘ ਖਾਲਸਾ ਆਪਣੀ ਜਿਹੜੀ ਆਈਡੀ ਬਣੀ ਹੋਈ ਹੈ ਤੇ ਜਿਹੜੀ ਆਪਣੀ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਹੈ, ਉਹਨੂੰ ਫੋਲੋ ਕਰੋ। ਗੁਰਮਤਿ ਪ੍ਰਚਾਰਕ ਜਥਾ ਰਾਮਗੜ੍ਹ ਭੂੰਦੜ, ਇਹ ਵੀ ਆਪਣਾ ਜਿਹੜਾ ਪੇਜ ਆ ਉਹ ਫੋਲੋ ਕਰੋ। ਸੋ ਧੰਨਵਾਦ, ਕਮੈਂਟ ਕਰਕੇ ਜਰੂਰ ਲਾਲ ਦਿਲ ਜਰੂਰ ਭੇਜਿਓ। ਧੰਨਵਾਦ।